ਵਿੱਦਿਆ ਖੇਤਰ ਵਿੱਚ ਭਲਾਈ ਕਾਰਜਾਂ ਅਤੇ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਪ੍ਰਸਾਰ ਕਰਨ ਵਾਲੀ ਸੰਸਥਾ ਡਾਕਟਰ ਅੰਬੇਡਕਰ ਲਾਇਬ੍ਰੇਰੀ ਅਤੇ ਸਟੱਡੀ ਸਰਕਲ ਵੱਲੋਂ ਪ੍ਰਧਾਨ ਹੇਮਰਾਜ ਪੱਟੀ, ਜਨਰਲ ਸਕੱਤਰ ਬਲਬੀਰ ਸਿੰਘ ਬੈਂਸ ਐਡਵੋਕੇਟ ਦੀ ਅਗਵਾਈ ਵਿੱਚ ਲਾਹੌਰੀ ਗੇਟ ਦੇ ਗਾਂਧੀ ਨਗਰ ਵਿਖੇ ਸਥਿਤ ਸਰਕਾਰੀ ਹਾਈ ਸਕੂਲ ਵਿਖੇ ਡਾਕਟਰ ਅੰਬੇਡਕਰ ਪਟਿਆਲਾ ਆਮਦ ਦਿਵਸ ਵਿਸ਼ੇਸ਼ ਦਿਨ ਨੂੰ ਸਮਰਪਿਤ ਇੱਕ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਅਹਿਮ ਸ਼ਖਸੀਅਤਾਂ ਪਵਨ ਕੁਮਾਰ, retired commandant C I S F, Darshan Singh Parocha, Rohit Hans, deputy advocate general, Vinay Parocha, ਪ੍ਰਧਾਨ ਵਾਲਮੀਕੀ ਧਰਮ ਸਭਾ, ਸ਼ਾਰਦਾ ਦੇਵੀ, ਰਿਟਾਇਰਡ ਡਿਪਟੀ ਰਜਿਸਟਰਾਰ ਵੱਲੋਂ ਸ਼ਮੂਲੀਅਤ ਕੀਤੀ ਗਈ, ਜਿਨ੍ਹਾਂ ਨੇ ਡਾਕਟਰ ਅੰਬੇਡਕਰ ਦੇ ਸੰਘਰਸ਼ਮਈ ਜੀਵਨ ਅਤੇ ਸਿੱਖਿਆ ਦੀ ਮਹੱਤਤਾ ਸੰਬੰਧੀ ਵਿਦਿਆਰਥੀ ਬੱਚਿਆਂ ਨੂੰ ਜਾਣੂ ਕਰਵਾਇਆ। ਇਸ ਉਪਰੰਤ ਸਕੂਲ ਦੇ ਬੱਚਿਆਂ ਨੇ ਡਾਕਟਰ ਅੰਬੇਡਕਰ ਸੰਬੰਧੀ ਗੀਤਾਂ ਤੇ ਕੋਰੀਓਗ੍ਰਾਫੀ ਦੀਆਂ ਪੇਸ਼ਕਾਰੀਆਂ ਵੀ ਦਿੱਤੀਆਂ, ਜਿਨ੍ਹਾਂ ਦਾ ਸੰਸਥਾ ਵੱਲੋਂ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਹੇਮਰਾਜ ਪੱਟੀ ਅਤੇ ਜਨਰਲ ਸਕੱਤਰ ਬਲਵੀਰ ਸਿੰਘ ਐਡਵੋਕੇਟ ਨੇ ਸਮਾਰੋਹ ਵਿੱਚ ਸੰਬੋਧਨ ਕਰਦਿਆਂ ਦੱਸਿਆ ਕਿ ਉਨੱਤੀ ਅਕਤੂਬਰ ਉੱਨੀ ਸੌ ਇਕਵੰਜਾ ਨੂੰ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਬਾਬਾ ਸਾਹਿਬ ਚੋਣ ਸਭਾ ਨੂੰ ਸੰਬੋਧਨ ਕਰਨ ਲਈ ਪਟਿਆਲਾ ਆਰੀਆ ਸਮਾਜ ਵਿਖੇ ਆਏ ਸਨ। ਲਗਾਤਾਰ ਅਸੀਂ ਲਗਭਗ ਪੰਜਾਹ ਸਾਲਾਂ ਤੋਂ ਸਮਰਪਿਤ ਸਮਾਰੋਹ ਇਸ ਦਿਨ ਨੂੰ ਕਰਵਾ ਰਹੇ ਹਾਂ। ਇਸ ਮੌਕੇ ਤੇ ਫਕੀਰ ਚੰਦ ਚੌਹਾਨ, ਕੁਲਦੀਪ ਸਿੰਘ ਮੱਟੂ, ਸ਼ਿਵਾਜੀ ਧਾਰੀਵਾਲ, ਰਾਜੇਸ਼ਵਰ ਕੁਮਾਰ ਸ਼ੈਲੀ ਆਦਿ ਆਗੂ ਵੀ ਹਾਜ਼ਰ ਸਨ।
ਅਸੀਂ ਕਿਵੇਂ ਲੋਕਾਂ ਦਾ ਉੱਚਾ ਚੱਕੀਏ? ਜਦੋਂ ਫਾਈਨੈਂਸ਼ੀਅਲ ਲੈਵਲ ਸਾਡਾ ਉੱਚਾ ਹੋ ਗਿਆ ਤਾਂ ਆਪਣੇ ਆਪ ਜਿਹੜੀਆਂ ਹੋਰ ਸਮਾਜਿਕ ਬੁਰਾਈਆਂ ਨੇ ਉਹ ਖਤਮ ਹੋ ਜਾਣਗੀਆਂ। ਉਹ ਸਮਾਜਿਕ ਬੁਰਾਈਆਂ ਨੂੰ ਹੋਰ ਕੋਈ ਵੀ ਤੋੜ ਨਹੀਂ ਹੈ ਖਤਮ ਕਰਨ ਦੇ। ਲੇਕਿਨ ਜਿਵੇਂ ਲ- ਲੋਕ ਨਸ਼ਿਆਂ 'ਚ ਜਾ ਰਹੇ ਨੇ ਜਾਂ ਬਹੁਤ ਬੇਰੁਜ਼ਗਾਰੀ ਵੱਧ ਰਹੀ ਹੈ, ਇਸ ਵਾਸਤੇ ਸਾਨੂੰ ਘਰ ਘਰ ਜਾ ਕੇ ਲੋਕਾਂ ਨੂੰ ਤਿਆਰ ਕਰਨਾ ਪਊਗਾ ਇੱਕ ਵੱਡੇ ਪੱਧਰ ਤੇ। ਜਿਸ ਤਰ੍ਹਾਂ ਦੇਖੋ, ਆਰਐਸਐਸ ਨੇ ਬਿਲਕੁਲ ਗਰਾਸ ਰੂਟ ਤੇ ਚੱਲ ਕੇ ਅੱਜ ਪੂਰੇ ਦੇਸ਼ ਦੇ ਵਿੱਚ ਆਪਣਾ ਪੂਰਾ ਰੁਤਬਾ ਹਾਸਲ ਕੀਤਾ ਹੋਇਆ, ਉਸੇ ਤਰ੍ਹਾਂ ਅਸੀਂ ਵੀ ਕਹਿੰਦੇ ਹਾਂ ਕਿ ਬਾਬਾ ਸਾਹਿਬ ਦਾ ਮਿਸ਼ਨ ਘਰ ਘਰ ਪਹੁੰਚੇ, ਲੇਕਿਨ ਉਸ ਦਾ ਪੂਰਾ ਪੂਰਾ ਸਮਾਜ ਨੂੰ ਫਾਇਦਾ ਹੋਣਾ ਚਾਹੀਦਾ। ਧੰਨਵਾਦ।
ਸਾਡੀ ਸੰਸਥਾ ਦਾ ਜਿਹੜਾ ਪਹਿਲਾ ਉਹ ਉਹ ਹੈ ਜਿਹੜਾ ਮੁੱਦਾ ਵੀ ਸਾਨੇ ਲੋਕਾਂ ਨੂੰ ਸ਼ਿਕਸ਼ਿਤ ਕਰਨਾ।
ਹਾਂਜੀ।
ਜੇ ਬੰਦੇ ਪੜ੍ਹੇ ਲਿਖੇ ਹੋਣਗੇ ਤਾਂ ਉਹ ਸਭ ਕੁਝ ਕਰ ਸਕਦੇ ਹੈ।
ਹੂੰ ਹੂੰ
ਉਹ ਆਰਗੇਨਾਈਜੇਸ਼ਨ ਵੀ ਬਣਾਏਂਗੇ, ਅੱਛਾ, ਉਹਨਾਂ ਨੂੰ ਪੜ੍ਹਾਈ ਕੇ ਬਾਰੇ ਵੀ ਪਤਾ ਲੱਗੇਗਾ, ਉਹਨਾਂ ਨੂੰ ਪੋਸਟਾਂ ਕੇ ਬਾਰੇ ਵੀ ਪਤਾ ਲੱਗੇਗਾ ਲੱਗੇਗਾ ਕਿਉਂਕਿ ਸਾਨੇ ਪਹਿਲਾਂ ਆਪਣੀ ਸੰਸਥਾ ਵਿੱਚ ਇੰਪਲਾਇਮੈਂਟ ਨਿਊਜ਼ ਚਾਲੂ ਕੀਤੀ ਸੀ ਬਈ ਅਸੀਂ ਲੋਕਾਂ ਨੂੰ ਅ, ਦੱਸੀਏ ਵੀ ਕਹਾਂ ਕਿਆ ਪੋਸਟ ਨਿਕਲੀ ਹੈ, ਕਹਾਂ ਕਿਆ ਪੋਸਟ ਨਿਕਲੀ ਹੈ।
ਹੂੰ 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 ਹੂੰ
ਲੇਕਿਨ ਜਿਹੜੇ ਸਾਡਾ ਸਮਾਜ ਹੈ, ਹਾਲੇ ਸੁੱਤਾ ਪਿਆ।
ਹੂੰ
ਉਹ ਜਦ ਤੱਕ ਉਹਨਾਂ ਨੂੰ ਜਗਾਏਂਗੇ ਨਹੀਂ ਅਸੀਂ, ਉਹ ਤਦ ਤੱਕ ਉਹ ਸੁੱਤੇ ਰਹਿਣਗੇ।
ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ ਵੀ ਸਾਡੇ ਨਾਲ ਜੁੜਨ, ਪ- ਜਿਹੜੇ ਸਾਡੇ ਸਮਾਜ ਦੇ ਪੜ੍ਹੇ ਲਿਖੇ ਬੰਦੇ ਹੈ, ਉਹ ਵੀ ਸਾਡੇ ਦੇ ਕਈ ਵਾਰੀ ਕਤਰਾਉਂਦੇ ਆ।
ਹੂੰ।
ਪਤਾ ਨਹੀਂ ਉਹਨਾਂ ਨੂੰ ਸਾਡੇ ਤੇ ਪਤਾ ਨਹੀਂ ਕਿਆ ਅਲਰਜੀ ਹੈ, ਉਹ ਆਉਣਾ ਨਹੀਂ ਚਾਹੁੰਦੇ ਸਾਡੇ ਨਾਲ।
ਹੂੰ। ਹੂੰ।
ਅਸੀਂ ਕਹਿੰਦੇ ਵੀ ਉਹਨਾਂ ਨੂੰ ਘਰ ਘਰ ਜਾ ਕੇ ਲੋਕਾਂ ਨੂੰ ਚਾਨਣਾ ਪਾਈਏ ਤਾਂ ਕਿ ਇਹ ਇਹਨਾਂ ਨੂੰ ਪੋਸਟਾਂ ਦੇ ਬਾਰੇ ਵੀ ਦੱਸੀਏ।
ਹੂੰ। ਹੂੰ।
ਇਹ ਜਿਹੜਾ ਸਿੱਖਿਆ ਇੱਕ ਸਭ ਤੋਂ ਬੜਾ ਮੁੱਦਾ ਹੈ ਸਾਡੇ।
ਹੂੰ।
ਜੇ ਸਿੱਖਿਅਤ ਹੋ ਜਾਣਗੇ ਬੱਚੇ ਤਾਂ ਸਭ ਕੁਝ ਆਪਣੇ ਆਪ ਹੀ ਲਾਈਨ ਪਰ ਆ ਜਾਏਗਾ। ਇਸ ਕਰਕੇ ਮੈਂ ਤਾਂ ਜ਼ਿਆਦਾ ਸਾ- ਸਾਡਾ ਜਿਹੜਾ ਅ, ਮੁੱਦਾ, ਅਸੀਂ ਤਾਂ ਸਿੱਖਿਆ ਵੱਲ ਜ਼ੋਰ ਦਿੰਦੇ ਹਾਂ ਵੀ ਲੋਕਾਂ ਨੂੰ ਵੱਧ ਤੋਂ ਵੱਧ ਅ, ਪੜ੍ਹਾਈ ਵੱਲ ਆਕਰਸ਼ਿਤ ਕਰ- ਕੀ- ਕੀਤਾ ਜਾਵੇ ਤਾਂ ਕਿ ਉਹ ਨੂੰ ਆਪਣੇ ਬੁਰੇ ਭਲੇ ਦਾ ਪਤਾ ਲੱਗ ਸਕੇ।
ਉਦੇਸ਼।
ਬਾਬਾ ਸਾਹਿਬ ਅੰਬੇਡਕਰ ਜਦ ਭਾਰਤ ਦਾ ਪਹਿਲਾ ਇਲੈਕਸ਼ਨ, ਜਨਰਲ ਇਲੈਕਸ਼ਨ ਹੋਣਾ ਸੀ, ਤਾਂ ਉਹਨਾਂ ਨੇ
ਹੂੰ।
ਸਾਰੇ ਭਾਰਤ ਵਿੱਚ ਫੇਰੀ ਕੀਤੀ ਤਾਂ ਕਿ ਲੋਕਾਂ ਨੂੰ ਜਾਗਰੂਕ ਤੇ ਉਸੇ ਫੇਰੀ ਦੌਰਾਨ ਉਹ ਪੰਜਾਬ ਦੀ ਉਹਨਾਂ ਨੇ ਫੇਰੀ ਕੀਤੀ।
ਹੂੰ।
ਸਭ ਤੋਂ ਪਹਿਲਾਂ ਉਹ ਜਲੰਧਰ ਆਏ ਸਤਾਈ ਅਕਤੂਬਰ,
ਹਾਂ।
ਫਿਰ ਲੁਧਿਆਣੇ ਆਏ ਅਠਾਈ ਅਕਤੂਬਰ ਤੇ ਉਨੱਤੀ ਅਕਤੂਬਰ ਨੂੰ ਇੱਕ ਜਿਹੜਾ ਕਿ ਇੱਕ ਪ੍ਰਿੰਸਲੀ ਸਟੇਟ ਸੀ ਇੱਕ, ਜਿੱਥੇ ਕਿ ਸਾਰੇ ਪੁਰਾਣੇ ਜਿਹੜੇ ਹੈਗੇ ਆ ਡਿਪਾਰਟਮੈਂਟ ਦੇ ਹੈੱਡ ਸੀ, ਤੇ ਉਹਨਾਂ ਨੇ ਇੱਥੇ ਆ ਕੇ ਨਾ ਸਿਰਫ ਦਲਿਤਾਂ ਨੂੰ ਬਲਕਿ ਆਮ ਪਬਲਿਕ ਨੂੰ ਇਲੈਕਸ਼ਨ ਬਾਰੇ ਦੱਸਿਆ ਕਿ ਪੋਲੀਟੀਕਲ ਪਾਰਟੀ ਤੁਹਾਡਾ ਕਿੱਦਾਂ ਦੁਰਉਪਯੋਗ ਕਰ ਸਕਦੀਆਂ ਹਨ।
ਸੌਰੀ, ਸੌਰੀ, ਸੌਰੀ।
ਹਾਂਜੀ।
ਹਾਂਜੀ ਹਾਂਜੀ।
ਤੇ ਦੁਰਉਪਯੋਗ ਕਰ ਸਕਦੀਆਂ ਹਨ ਤੇ ਕਿੱਦਾਂ ਤੁਹਾਨੇ ਆਪਣੀ ਏਕਤਾ ਨਾਲ ਨਵੀਆਂ ਪਾਰਟੀਆਂ ਨੂੰ ਵੀ ਮੌਕਾ ਦੇਣਾ।
ਹੂੰ।
ਇਸੀ ਕੜੀ ਦੇ ਦੌਰਾਨ ਉਹ ਪਟਿਆਲਾ ਵਿੱਚ ਆਏ ਤੇ ਪਟਿਆਲਾ ਦੇ ਦਲਿਤਾਂ ਨੂੰ, ਆਮ ਲੋਕਾਂ ਨੂੰ ਉਹਨਾਂ ਨੇ ਦੱਸਿਆ ਕਿ ਜਿਹੜੇ ਹੈਗੇ ਹੈ, ਤੁਸੀਂ ਕਿਹੜੇ ਬੰਦੇ ਨੂੰ ਚੁਣਨਾ ਹੈ, ਤੁਸੀਂ ਉਹ ਬੰਦੇ ਨੂੰ ਚੁਣੋ ਜੋ ਲਿਆਕਤ। ਅੱਜ ਤੋਂ ਚੁਹੱਤਰ ਸਾਲ ਪਹਿਲਾਂ ਜੋ ਅੱਜ ਗੱਲ ਰਿਪੀਟ ਹੋ ਰਹੀ ਹੈ, ਉਹੀ ਬਾਬਾ ਸਾਹਿਬ ਨੇ ਉਹ ਪਹਿਲਾਂ ਹੀ ਕਹਿ ਦਿੱਤੀ ਸੀ ਕਿ ਤੁਸੀਂ ਕਿੱਦਾਂ ਬੰਦੇ ਨੂੰ ਚੁਣਨਾ, ਲਿਆਕਤ ਬੰਦੇ ਨੂੰ ਚੁਣਨਾ, ਕਿਸੇ ਦੀ ਰਿਸ਼ਵਤ 'ਚ, ਕਿਸੇ ਕੇ ਉਹ ਹੇਰਾਫੇਰੀ 'ਚ ਨਹੀਂ ਆਉਣਾ ਹੈਗਾ, ਤੁਸੀਂ ਆਪਣੇ ਦਿਮਾਗ ਦਾ ਸਹੀ ਉਪਯੋਗ ਕਰਦੇ ਹੋਏ ਸਹੀ ਬੰਦੇ ਨੂੰ ਚੁਣਨਾ।
ਹੂੰ।
ਤੇ ਇਸ ਜਿਹੜੀ ਕੜੀ ਵਿੱਚ ਉਹਨਾਂ ਨੇ ਪਟਿਆਲੇ 'ਚ ਆ ਕੇ ਆਪਣਾ ਭਾਸ਼ਣ ਦਿੱਤਾ ਤੇ ਅਸੀਂ ਬੜੇ ਸਾਡੇ ਲਈ ਬੜੇ ਮਾਣ ਦੀ ਗੱਲ ਹੈਗੀ ਹੈ ਕਿ ਪਟਿਆਲੇ ਦੀ ਪਵਿੱਤਰ ਧਰਤੀ ਤੇ ਉਹਨਾਂ ਦੇ ਚਰਨ ਉਨੱਤੀ ਅਕਤੂਬਰ ਉੱਨੀ ਸੌ ਇਕਵੰਜਾ ਨੂੰ ਪਏ ਤੇ ਸਾਡਾ ਜਿਹੜਾ ਜੀਵਨ ਹੋ ਸਕਦਾ, ਜਿਹੜਾ ਅਸੀਂ ਬੱਚਿਆਂ ਨੂੰ ਜਾਗਰੂਕ ਕਰ ਰਹੇ ਹਾਂ, ਇਹ ਉਹਨਾਂ ਦੇ ਉਸੇ ਚਰਨਾਂ ਦੀ ਪ੍ਰਤਾਪ ਹੋਵੇ।